ਮੁਤਾਬਕ ਨਹੀਂ ਸਾਰਾ ਕੁਝ ਕਰਦੀ। ਸਾਡੀ ਪੂਰਾ ਪੇਜ ਐਡ ਦਾ ਨਹੀਂ ਲਗਾਉਂਦੀ, ਉੱਪਰ ਖਬਰਾਂ ਬਣਾ ਕੇ। ਸੋ ਇਸ ਤਰੀਕੇ ਦੀ ਜਿਹੜੀ ਗੱਲ ਹੈ, ਘਿਨਾਉਣੀ ਹਰਕਤ ਹੋਈ ਹੈ, ਅਸੀਂ ਉਸ ਦਾ ਘੋਰ ਨਿੰਦਾ ਕਰਦੇ ਹਾਂ। ਕੱਲ੍ਹ ਅਸੀਂ ਇਸ ਬਾਰੇ ਰੋਸ ਮਾਰਚ ਵੀ ਕੀਤਾ ਤੇ ਹੈਰਾਨੀ ਦੀ ਗੱਲ ਇਹ ਹੈ ਕਿ ਸਰਕਾਰ ਨੂੰ ਪਤਾ ਲੱਗ ਗਿਆ ਕਿ ਬਹੁਤ ਬੜਾ ਰੋਸ ਮਾਰਚ ਆ ਰਿਹਾ ਹੈ, ਜਿਹਦੇ 'ਚ ਹਜ਼ਾਰਾਂ ਨੌਜਵਾਨ ਸੀ। ਇਹਨਾਂ ਨੇ ਪਹਿਲਾਂ ਤੋਂ ਪਲਾਨ ਕਰਕੇ ਕਿ ਇਸ ਨੂੰ ਰੋਕਿਆ ਕਿਸ ਤਰ੍ਹਾਂ ਜਾਵੇ, ਇੱਕ ਬੱਸ ਪਰ ਅਟੈਕ ਕਰਾਇਆ। ਉਹ ਪਤਾ ਹੀ ਨਹੀਂ ਕਿੱਥੋਂ ਬੰਦੇ ਆਏ, 5 ਮਿੰਟਾਂ 'ਚ ਆਏ, ਬੱਸ ਤੋੜ ਕੇ ਚਲੇ ਗਏ ਤੇ ਬੱਸਾਂ ਵਾਲਿਆਂ ਨੇ ਹੜਤਾਲ ਕਰਤੀ। ਇਹ ਜਿਹੜੀਆਂ ਹਰਕਤਾਂ ਸਰਕਾਰ ਕਰ ਰਹੀ ਹੈ ਔਰ ਆਮ ਆਦਮੀ ਪਾਰਟੀ ਕਰਾ ਰਹੀ ਹੈ, ਜਿਹਦੇ 'ਚ ਬੀਜੇਪੀ ਦਾ ਵੀ ਹੱਥ ਹੋ ਸਕਦਾ ਹੈ, ਇਹ ਕਿਉਂ ਕਰ ਰਹੇ ਹੈ ਜਲੰਧਰ ਦੇ ਨਾਲ? ਕਿਉਂ ਜਲੰਧਰ ਦਾ ਮਾਹੌਲ ਖਰਾਬ ਕਰਨ ਲੱਗੇ ਵੇ? ਇਲੈਕਸ਼ਨ ਜਿੱਤਣੀ ਹਾਰਨੀ, ਪਹਿਲਾਂ ਵੀ ਇਲੈਕਸ਼ਨ ਹੁੰਦੇ ਰਹੇ ਹੈ, ਕੋਈ ਜਿੱਤੇਗਾ, ਕੋਈ ਹਾਰੇਗਾ, ਲੋਕ ਆਪਣੀ ਮਰਜ਼ੀ ਨਾਲ ਵੋਟ ਪਾਉਣਗੇ। ਲੇਕਿਨ ਇਸ ਤਰੀਕੇ ਦੇ ਨਾਲ ਗੁੰਡਾਗਰਦੀ ਕਿ ਕਿਤੇ ਗੋਲੀ ਚਲਾਤੀ, ਕਿਤੇ ਬੱਸ ਤੋੜਤੀ, ਕੋਈ ਗੱਲ ਹੈ? ਬੱਸ ਤੋੜ ਕੇ ਚਲੇ ਗਏ। ਗਰੁੱਪ ਹੈ, ਚਾਹੇ ਦੈਨਿਕ ਸਵੇਰਾ ਹੈ, ਚਾਹੇ ਟ੍ਰਿਬਿਊਨ ਹੈ, ਚਾਹੇ ਜਿੰਨੇ ਵੀ ਅਖਬਾਰ ਹੈ, ਕਿਰਪਾ ਕਰਕੇ ਅੱਜ ਪ੍ਰੈਸ ਦੇ ਨਾਲ ਖੜੋ। ਇਹ ਨਾ ਕਰੋ ਕਿ ਇਹ ਇੱਕ ਅਦਾਰਾ, ਕਿਉਂਕਿ ਅੱਜ ਇੱਕ ਦੇ ਘਰ ਨੂੰ ਅੱਗ ਲੱਗੀ, ਕੱਲ੍ਹ ਨੂੰ ਦੂਜੇ ਦਿਨ ਲੱਗਣੀ ਹੈ। ਇਹਨਾਂ ਦਾ ਮੂੰਹ ਪੈ ਗਿਆ। ਬੀਜੇਪੀ ਔਰ ਆਮ ਆਦਮੀ ਪਾਰਟੀ ਦਾ ਮੋਡਸ ਆਪਰੈਂਡੀ, ਇਹਨਾਂ ਦਾ ਕੰਮ ਕਰਨ ਦਾ ਤਰੀਕਾ, ਉਹ ਸਾਰਾ ਸੇਮ ਹੈ। ਇੱਕੋ ਥਾਲੀ ਦੇ ਚੱਟੇ ਵੱਟੇ ਹੈ। ਉਹ ਵੀ ਪ੍ਰੈਸ਼ਰਾਈਜ਼ ਕਰਕੇ ਪ੍ਰੈਸ ਨੂੰ ਦਬਾਉਂਦੇ ਆ ਜਾਂ ਲਾਲਚ ਦੇ ਕੇ ਦਬਾਉਂਦੇ ਆ, ਇਹ ਵੀ ਉਸ ਤਰ੍ਹਾਂ ਹੀ ਕਰਦੇ ਆ। ਉਹ ਵੀ ਵਿਜੀਲੈਂਸ ਨੂੰ ਯੂਜ਼ ਕਰਦੇ ਆ ਤੇ ਉਹ ਵੀ ਏਜੰਸੀਆਂ ਨੂੰ ਯੂਜ਼ ਕਰਦੇ ਆ। ਸੋ ਇਹਨਾਂ ਦਾ ਕੰਮ ਇੱਕ ਤਰ੍ਹਾਂ ਦਾ, ਸ਼ੈਲੀ ਇੱਕ ਹੈ, ਪਾਰਟੀ ਇੱਕ ਹੈ। ਇਸ ਲਈ ਅਸੀਂ ਇਸ ਜਿਹੜੀ ਹਰਕਤ ਹੋਈ ਹੈ, ਅਸੀਂ ਘੋਰ ਨਿੰਦਾ ਕਰਦੇ ਹਾਂ। ਲਗਾਤਾਰ ਅਸੀਂ ਰੋਸ ਵਿੱਚ ਰਹਿ ਕੇ ਇਲੈਕਸ਼ਨ ਲੜਾਂਗੇ।